ਜੀ, ਅ, ਅੱਜ ਦੀ ਜਿਹੜੀ ਮੀਟਿੰਗ ਆਪਾਂ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਇੱਕ 'ਚ ਵਾਰਡ ਡਿਫੈਂਸ ਕਮੇਟੀ ਦੀ ਕੀਤੀ ਹੈ। ਵਾਰਡ ਡਿਫੈਂਸ ਕਮੇਟੀ ਯਾਨੀ ਕਿ W D C, ਇਹ ਜਿਹੜਾ ਨਵਾਂ ਉਪਰਾਲਾ ਇਹ ਗਵਰਨਮੈਂਟ ਆਫ ਪੰਜਾਬ ਨੇ ਕੀਤਾ ਹੈ। ਇਹਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਆਪਾਂ W D C ਦੇ ਮੈਂਬਰਸ ਜਿਹੜੇ ਆ ਉਹ ਬਣਾ ਰਹੇ ਆ। W D C ਜਿਹੜੀ ਹੈ ਉਹ ਉਹਦੇ ਜਿਸ ਤਰ੍ਹਾਂ ਨਾਮ ਤੋਂ ਪਤਾ ਲੱਗਦਾ, ਵਾਰਡ ਦੀ ਡਿਫੈਂਸ ਕਮੇਟੀ ਹੈ। ਜਿਸ ਤਰ੍ਹਾਂ ਕਿ ਵਿਲੇਜ ਡਿਫੈਂਸ ਕਮੇਟੀਆਂ ਹੁੰਦੀਆਂ ਪਿੰਡਾਂ 'ਚ, ਉਸੇ ਤਰਜ਼ 'ਚ ਆਪਾਂ W D C ਜਿਹੜੀ ਹੈ ਸ਼ਹਿਰਾਂ 'ਚ ਬਣਾਈ ਹੈ। ਇਹਦੇ ਵਿੱਚ ਸ਼ਹਿਰ 'ਚ ਆਪਣੇ ਜਿੰਨੇ ਵੀ ਵਾਰਡ ਪੈਂਦੇ ਆ, ਹਰ ਇੱਕ ਵਾਰਡ 'ਚ ਆਪਾਂ ਪੰਜ ਪੰਜ ਨੁਮਾਇੰਦੇ ਅ, ਜਿਹੜੇ ਆ W D C 'ਚ ਪਾਏ ਆ। ਇਹ ਨੁਮਾਇੰਦੇ ਆਪਾਂ ਵਧਾ ਕੇ ਹੋਰ ਅੱਗੇ ਵੀ ਅ, ਇਹਨਾਂ 'ਚ ਨੰਬਰ ਐਡ ਕਰਾਂਗੇ। ਤੇ ਬੇਸਿਕਲੀ ਇਹਨਾਂ ਦਾ ਜਿਹੜਾ ਮੇਨ ਰੋਲ ਆ, ਉਹ ਵਾਰਡ ਦੇ ਵਿੱਚ ਜਿਹੜਾ ਵੀ ਕੋਈ ਅ, ਸਰਕਾਰ ਨੂੰ ਸਹਿਯੋਗ ਦੇਣ ਵਾਲਾ ਕੰਮ ਹੈ, ਉਹਦੇ 'ਚ ਇਹ ਆਪਣੀ ਜਿਹੜੀ ਹੈ ਅ, ਜਿਹੜਾ ਯੋਗਦਾਨ ਉਹ ਦੇਣਗੇ। ਤੇ ਵਾਰਡ ਦੇ ਮੁਤਲਕ ਅਗਰ ਕੋਈ ਵੀ ਜਿਸ ਤਰ੍ਹਾਂ ਕੋਈ ਸਿਕਿਉਰਿਟੀ ਰਿਲੇਟਡ ਇਸ਼ੂ ਹੈ ਜਾਂ ਹੋਰ ਵੀ ਕੋਈ ਜਿਹੜੇ ਪਬਲਿਕ ਹਿੱਤ ਦੇ ਜਿਹੜੇ ਕੰਮ ਆ, ਉਹਦੇ ਵਿੱਚ ਇਹ ਐਡਮਿਨਿਸਟ੍ਰੇਸ਼ਨ ਦੀ ਪੂਰੀ ਹੈਲਪ ਕਰਨਗੇ ਤੇ ਅੱਗੇ ਵੱਧ ਕੇ ਜਿਹੜਾ ਉਹ ਕੰਮਕਾਰ 'ਚ ਜਿਹੜਾ ਉਹ ਅ, ਜਿਹੜੀ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਹੈਲਪ ਕਰਨਗੇ। ਤੇ ਅੱਜ ਦੀ ਜਿਹੜੀ ਮੀਟਿੰਗ ਸੀ, ਉਹ ਆਪਾਂ ਡਿਵੀਜ਼ਨ ਨੰਬਰ ਇੱਕ ਦੇ ਜਿੰਨੇ ਵਾਰਡ ਸੀ ਉਹਨਾਂ ਨੂੰ ਬੁਲਾਇਆ ਸੀ। ਇਹਦੇ ਵਿੱਚ ਇਹਨਾਂ ਨਾਲ ਆਪਾਂ ਇਕੱਲੇ ਇਕੱਲੇ ਜਿਹੜੇ W D C member ਉਹਨਾਂ ਨਾਲ ਗੱਲਾਂ ਕੀਤੀਆਂ, ਉਹਨਾਂ ਦੇ ਜਿਹੜੇ ਸੁਝਾਅ ਆ ਉਹ ਵੀ ਲਏ ਆ ਤੇ ਅੱਗੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਵੀ ਆਪਾਂ ਸਮੇਂ-ਸਮੇਂ ਸਿਰ ਇਹਨਾਂ ਨਾਲ ਅੱਗੇ ਵੀ ਮੀਟਿੰਗਸ ਕਰਦੇ ਰਵਾਂਗੇ ਤੇ ਜਿਹੜੇ ਪੁਆਇੰਟ ਕਨਵੇ ਕਰਦੇ ਆ ਉਹ ਆਪਾਂ ਆਪਣੇ ਚੈਨਲ 'ਚ ਉੱਪਰ ਵੀ ਗਵਰਨਮੈਂਟ ਤੱਕ ਪਹੁੰਚਾਵਾਂਗੇ, ਤਾਂ ਕਿ ਇਹ ਜਿਹੜੀ ਗਵਰਨਮੈਂਟ ਦੀ ਪਹਿਲ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਨਵਾਂ ਚੈਨਲ ਓਪਨ ਕੀਤਾ ਕਿ ਵੀ ਆਪਾਂ ਜਿਹੜੇ ਵੀ ਵਾਰਡ ਆ ਉਹਨਾਂ ਤੋਂ ਡਾਇਰੈਕਟ ਫੀਡਬੈਕ ਲਈਏ ਤੇ ਉਹਦੇ 'ਚ ਕਿਹੜੇ ਕਿਹੜੀ ਪ੍ਰੋਬਲਮਸ ਆ ਰਹੀਆਂ ਪੁਲਿਸ ਨਾਲ ਰਿਲੇਟਡ ਜਾਂ ਅਦਰਵਾਈਜ਼ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ, ਉਹ ਜਿਹੜੇ ਪੁਆਇੰਟਸ ਆਪਾਂ ਲੈ ਕੇ ਥਰੂ ਪ੍ਰੋਪਰ ਚੈਨਲ ਗਵਰਨਮੈਂਟ ਤੱਕ ਪਹੁੰਚਾਈਏ, ਤਾਂ ਕਿ ਇਹਦੀ ਜਿਹੜੀ ਹੈ ਅ, ਅ, ਜਿਹੜਾ ਕੋਈ ਇਹਦਾ ਅ, ਜਿਹੜਾ ਅੱਗੇ ਹੱਲ ਜੋ ਹੈ ਕੀਤਾ ਜਾ ਸਕੇ। ਤੇ ਜਿਹੜੀ ਇਹ ਆਪਣਾ ਬੜਾ ਅ, ਵਧੀਆ ਸਾਡੀ ਮੀਟਿੰਗ ਰਹੀ ਹੈ, ਆਪਾਂ ਸਾਰੇ ਮੈਂਬਰਸ ਨਾਲ ਕਾਫੀ ਡਿਟੇਲ 'ਚ ਗੱਲ ਕੀਤੀ ਹੈ ਤੇ ਅੱਗੇ ਵੀ ਆਪਾਂ ਸਮੇਂ-ਸਮੇਂ ਸਿਰ ਇਹਨਾਂ ਨਾਲ ਗੱਲਾਂ ਕਰਦੇ ਰਵਾਂਗੇ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਜਿਹੜੀ W D C ਹੈ ਉਹ ਸਰਕਾਰ ਨਾਲ ਤੇ ਪੁਲਿਸ ਨਾਲ ਮਿਲ ਕੇ ਜਿਹੜਾ ਉਹ ਆਪਣੇ ਵਾਰਡਾਂ ਦੇ ਸੁਧਾਰ 'ਚ ਇੱਕ ਵੱਡਾ ਜਿਹੜਾ ਹਿੱਸਾ ਪਾ ਸਕੇ। ਹਾਂਜੀ, ਸੁਝਾਅ ਇਹਨਾਂ 'ਚ ਜੀ ਅ, ਕਈ ਸੁਝਾਅ ਆਏ ਹੈ। ਸੁਝਾਅ ਇਹਨਾਂ 'ਚ ਨਸ਼ੇ ਨਾਲ ਰਿਲੇਟਡ ਵੀ ਕਈ ਪੁਆਇੰਟ ਆਏ ਹੈ। ਉਸ ਤੋਂ ਇਲਾਵਾ ਜਿਹੜਾ ਹੋਰ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਹੁੰਦੀ ਹੈ ਉਹਦੇ ਰਿਲੇਟਡ, ਬਾਕੀ ਟ੍ਰੈਫਿਕ ਦੇ ਰਿਲੇਟਡ ਜਾਂ ਹੋਰ ਬਾਕੀ ਜਿਹੜੇ ਮੁਤੱਲਕ ਮਸਲੇ ਆ, ਜਿਹੜੇ ਅਣਪਛਾਤੇ ਬੰਦੇ ਘੁੰਮਦੇ ਆ ਤੇ ਸ਼ੱਕੀ ਬੰਦੇ, ਉਹਨਾਂ ਦੀ ਚੈਕਿੰਗ ਦੇ ਰਿਲੇਟਡ, ਇਸ ਤਰ੍ਹਾਂ ਦੇ ਕਈ ਸੁਝਾਅ ਆਏ ਆ। ਆਪਾਂ ਇਹ ਹਾਲੇ ਸਟਾਰਟ ਹੀ ਹੈ। ਇਸ ਤੋਂ ਇਲਾਵਾ ਅੱਗੇ ਹੋਰ ਵੀ ਮੀਟਿੰਗ ਚੱਲਦੀ ਰਹਿਣਗੀਆਂ, ਆਪਾਂ ਇਸ 'ਤੇ ਪੂਰਾ ਧਿਆਨ ਦੇਵਾਂਗੇ ਤਾਂ ਕਿ ਇਹ ਚੀਜ਼ਾਂ ਜਿਹੜੀਆਂ ਐਡਰੈਸ ਕੀਤੀਆਂ ਜਾ ਸਕਣ। ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ, ਪੰਜਾਬ ਸਰਕਾਰ ਦਾ ਉਪਰਾਲਾ ਪੂਰੇ ਪੰਜਾਬ 'ਚ ਹੀ ਹੈ। ਇਹਦੇ ਵਿੱਚ ਅ, ਜਿਹੜੇ ਮਾਨਯੋਗ ਗਵਰਨਰ ਸਾਹਿਬ ਦੀ ਰੀਸੈਂਟ ਵਿਜ਼ਿਟ ਹੋਈ ਸੀ, ਉਹਦੇ ਬਾਅਦ ਇਹ ਚੀਜ਼ਾਂ ਡਿਸਾਈਡ ਹੋਈਆਂ।
ਤੇ ਆਪਣੇ ਜਿਸ ਤਰ੍ਹਾਂ ਕਿ ਜਾਣਦੇ ਆ ਆਪਾਂ ਕਿ ਵੀ ਸ਼ਹਿਰ 'ਚ ਸਾਡੇ ਕੋਲ ਡਿਵੀਜ਼ਨ ਨੰਬਰ ਇੱਕ ਥਾਣਾ, ਦੋ ਥਾਣਾ, ਉਹਦੇ ਬਾਅਦ ਮਮੂਨ ਦੇ ਵੀ ਕੁਝ ਏਰੀਆਜ਼ ਪੈਂਦੇ ਆ ਵਾਰਡ 'ਚ, ਸਰਨੇ ਵਾਲਾ ਏਰੀਆ ਵੀ ਪੈਂਦਾ, ਸੁਜਾਨਪੁਰ ਵਾਲਾ ਏਰੀਆ ਵੀ ਪੈਂਦਾ। ਪੂਰੇ ਜ਼ਿਲ੍ਹੇ 'ਚ ਹੀ ਆਪਾਂ W D C ਇਹ ਜਿਹੜੀ ਹੈ ਬਣਾ ਰਹੇ ਹਾਂ ਤੇ ਇਹਨਾਂ ਦੀ ਮੀਟਿੰਗਸ ਕਰ ਰਹੇ ਹਾਂ ਤੇ ਅੱਗੇ ਹੋਰ ਵੀ ਆਪਾਂ ਇਹਨਾਂ ਦੀ ਮੀਟਿੰਗਸ ਕਰ ਰਹੇ ਹਾਂ।